ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਭਾਸ਼ਣ ਨੂੰ, ਹਾਲਾਂਕਿ ਕਲੋਜ਼ ਜਿਹੜੇ ਆ ਉਹ ਹਟਾ ਵੀ ਦਿੱਤੇ ਗਏ ਨੇ ਲੋਕ ਸਭਾ ਦੇ ਵਿੱਚੋਂ, ਲੇਕਿਨ ਮਾਫੀ ਮੰਗਣ ਦੀ ਤੁਸੀਂ ਲਗਾਤਾਰ ਮੰਗ ਕਰ ਰਹੇ ਹੋ।
ਉੱਨੀ ਸੌ ਚੁਰਾਸੀ ਸਿੱਖ ਕਤਲੋ ਗਾਰਤ ਕਰਨ ਵਾਲੀ ਕੌਣ ਸੀ? ਕਾਂਗਰਸ ਪਾਰਟੀ ਸੀ। ਕਾਂਗਰਸ ਦੇ ਵਰਕਰਾਂ ਨੇ ਜਿੰਦਾ ਸਿੱਖਾਂ ਦੇ ਗਲਿਆਂ 'ਚ ਟਾਇਰ ਪਾ ਕੇ ਜ਼ਿੰਦਾ ਸਾੜਤਾ। ਭਾਰਤ ਦੇ ਸਦਨ ਦੇ ਅੰਦਰ ਰਾਹੁਲ ਗਾਂਧੀ ਨੇ ਖੁੱਲ੍ਹੇਆਮ ਸਾਰਿਆਂ ਦੇ ਸਾਹਮਣੇ ਦੁਨੀਆ ਦੀ ਸਭ ਤੋਂ ਪ੍ਰਾਚੀਨ ਸਭਿਅਤਾ ਔਰ ਸੰਸਕ੍ਰਿਤੀ ਹਿੰਦੂਇਜ਼ਮ ਦਾ, ਹਿੰਦੂ ਸੰਸਕ੍ਰਿਤੀ ਦਾ ਲਗਾਤਾਰ ਉਹਨੇ ਗਾਲੀਆਂ ਦਿੱਤੀਆਂ, ਅਪਮਾਨ ਕੀਤਾ। ਭਾਰਤ ਦੀ ਸਨਾਤਨ ਸੰਸਕ੍ਰਿਤੀ, ਵਿਸ਼ਵ ਦੀ ਸਭ ਤੋਂ ਪੁਰਾਣੀ ਸੰਸਕ੍ਰਿਤੀ, ਉਹਨੂੰ ਹਿੰਸਾ ਕਰਨ ਲੱਗ ਗਿਆ। ਕਦੀ ਸਨਾਤਨ ਨੂੰ ਗਾਲੀ ਦਿਓ, ਕਦੀ ਭਾਰਤੀयਤਾ ਨੂੰ ਗਾਲੀ ਦਿਓ, ਕਦੀ ਹਿੰਦੂ ਧਰਮ ਦੇ ਦੇਵੀ ਦੇਵਤਾਵਾਂ ਨੂੰ ਗਾਲੀ ਦਿਓ, ਕਦੀ ਹਿੰਦੂ ਧਰਮ ਨੂੰ ਮਹਾਮਾਰੀ ਕਹੋ।
ਰਾਹੁਲ ਗਾਂਧੀ ਦੁਆਰਾ ਦਿੱਤਾ ਗਿਆ ਬੀਤੇ ਦਿਨ ਲੋਕ ਸਭਾ ਦਾ ਭਾਸ਼ਣ ਜਿਹੜਾ ਹੈ ਉਹ ਇੱਕ ਧਾਰਮਿਕ ਮੁੱਦਾ ਬਣ ਗਿਆ, ਜਿਸ ਉੱਤੇ ਸਿਆਸਤ ਜਿਹੜੀ ਹੈ ਕਾਫੀ ਭਖਦੀ ਹੋਈ ਨਜ਼ਰ ਆ ਰਹੀ ਹੈ। ਸਾਡੇ ਨਾਲ ਭਾਜਪਾ ਤੋਂ ਗੱਲ ਕਰਨ ਲਈ ਕਾਫੀ ਸੀਨੀਅਰ ਆਗੂ ਜਿਹੜੇ ਮੌਜੂਦ ਨੇ, ਤਰੁਣ ਚੁੱਘ ਜੀ ਨਾਲ ਗੱਲਬਾਤ ਕਰਾਂਗੇ। ਸਰ, ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਭਾਸ਼ਣ ਨੂੰ, ਹਾਲਾਂਕਿ ਕਲੋਜ਼ ਜਿਹੜੇ ਆ ਉਹ ਹਟਾ ਵੀ ਦਿੱਤੇ ਗਏ ਨੇ ਲੋਕ ਸਭਾ ਦੇ ਵਿੱਚੋਂ, ਲੇਕਿਨ ਮਾਫੀ ਮੰਗਣ ਦੀ ਤੁਸੀਂ ਲਗਾਤਾਰ ਮੰਗ ਕਰ ਰਹੇ ਹੋ।
ਦੇਸ਼ ਦੇ ਪਵਿੱਤਰ ਸਦਨ ਔਰ ਲੋਕਤੰਤਰ ਦੇ ਸਭ ਨਾਲੋਂ ਵੱਡੇ ਮੰਦਰ ਭਾਰਤ ਦੇ ਸਦਨ ਦੇ ਅੰਦਰ ਰਾਹੁਲ ਗਾਂਧੀ ਨੇ ਖੁੱਲ੍ਹੇਆਮ ਸਾਰਿਆਂ ਦੇ ਸਾਹਮਣੇ ਦੁਨੀਆ ਦੀ ਸਭ ਤੋਂ ਪ੍ਰਾਚੀਨ ਸਭਿਅਤਾ ਔਰ ਸੰਸਕ੍ਰਿਤੀ ਹਿੰਦੂਇਜ਼ਮ ਦਾ, ਹਿੰਦੂ ਸੰਸਕ੍ਰਿਤੀ ਦਾ ਲਗਾਤਾਰ ਉਹਨੇ ਗਾਲੀਆਂ ਦਿੱਤੀਆਂ, ਅਪਮਾਨ ਕੀਤਾ। ਵਿਸ਼ਵ ਨੂੰ ਕੁਟੁੰਬ ਮੰਨਣ ਵਾਲੀ ਸੋਚ, ਭਾਰਤ ਦੀ ਸਨਾਤਨ ਸੰਸਕ੍ਰਿਤੀ, ਵਿਸ਼ਵ ਦੀ ਸਭ ਤੋਂ ਪੁਰਾਣੀ ਸੰਸਕ੍ਰਿਤੀ, ਉਹਨੂੰ ਹਿੰਸਾ ਕਰਨ ਲੱਗ ਗਿਆ। ਦੁਰਭਾਗਯਪੂਰਨ ਹੈ। ਔਰ ਰਾਹੁਲ ਗਾਂਧੀ ਦਾ ਬਿਆਨ ਇਹ ਲਗਾਤਾਰ ਸੀਕੁਐਂਸ ਹੈ। ਕਦੀ ਸਨਾਤਨ ਨੂੰ ਗਾਲੀ ਦਿਓ, ਕਦੀ ਭਾਰਤੀयਤਾ ਨੂੰ ਗਾਲੀ ਦਿਓ, ਕਦੀ ਹਿੰਦੂ ਧਰਮ ਦੇ ਦੇਵੀ ਦੇਵਤਾਵਾਂ ਨੂੰ ਗਾਲੀ ਦਿਓ, ਕਦੀ ਹਿੰਦੂ ਧਰਮ ਨੂੰ ਮਹਾਮਾਰੀ ਕਹੋ, ਕਦੀ ਸਨਾਤਨ ਨੂੰ ਗਾਲੀ ਦਿਓ। ਇਹ ਲਗਾਤਾਰ ਚੱਲੀਦਾ ਆ ਰਿਹਾ। ਪਰ ਜਿਨ੍ਹਾਂ ਦੇ ਆਪਣੇ ਹੱਥ, ਕਾਂਗਰਸ ਦੇ ਹੱਥ ਨਿਰਦੋਸ਼ ਸਿੱਖਾਂ ਦੇ ਕਤਲੋ ਗਾਰਤ ਨਾਲ ਭਿੱਜੇ ਹੋਏ ਨੇ। ਉੱਨੀ ਸੌ ਚੁਰਾਸੀ ਸਿੱਖ ਕਤਲੋ ਗਾਰਤ ਕਰਨ ਵਾਲੀ ਕੌਣ ਸੀ? ਕਾਂਗਰਸ ਪਾਰਟੀ ਸੀ। ਕਾਂਗਰਸ ਦੇ ਵਰਕਰਾਂ ਨੇ ਜਿੰਦਾ ਸਿੱਖਾਂ ਦੇ ਗਲਿਆਂ 'ਚ ਟਾਇਰ ਪਾ ਕੇ ਜ਼ਿੰਦਾ ਸਾੜਤਾ, ਮਾਰ ਦਿੱਤਾ, ਕਤਲੋ ਗਾਰਤ ਕੀਤੀ। ਦਿੱਲੀ ਹੋਵੇ ਜਾਂ ਹਿੰਦੁਸਤਾਨ ਦੇ ਵੱਡੇ ਸ਼ਹਿਰ, ਸਾਰਿਆਂ ਨੂੰ ਸ਼ਮਸ਼ਾਨ ਭੂਮੀ ਬਣਾ ਦਿੱਤਾ, ਗੁਰਦੁਆਰੇ ਸਾੜਤੇ ਗਏ। ਜਿਨ੍ਹਾਂ ਦੇ ਹੱਥ ਸਿੱਖਾਂ ਦੇ ਖੂਨ ਨਾਲ ਰੰਗੇ ਹੈ, ਉਹ ਅਹਿੰਸਾ ਦੀ ਗੱਲ ਕਰ ਰਹੇ? ਭੋਪਾਲ ਕਾਂਡ ਤੇ ਲਾਸ਼ਾਂ ਦਾ ਸੌਦਾ ਕਰਕੇ ਰਾਜਨੀਤੀ ਕਿਹਨੇ ਕੀਤੀ?
ਕਿੰਨੇ ਦੇਸ਼ ਦੇ ਅੰਦਰ ਸੰਪਰਦਾਇਕਤਾ ਦੀ ਭਾਵਨਾ ਨੂੰ ਖੜਾ ਕੀਤਾ, ਝਗੜੇ ਕਰਾਏ, ਉਹ ਕਾਂਗਰਸ ਅੱਜ ਝੂਠੇ ਆਰੋਪ ਲਗਾ ਰਹੀ ਹੈ। ਰਾਹੁਲ ਗਾਂਧੀ ਜੀ, ਜਰਾ ਜਾ ਕੇ ਦੇਖੋ ਸਿੱਖ ਵਿਧਵਾ ਕਲੋਨੀ ਦਿੱਲੀ ਦੇ ਅੰਦਰ, ਉਹ ਸਿੱਖ ਵਿਧਵਾਵਾਂ ਨੂੰ ਜਿੰਨੇ ਵਿਧਵਾ ਕੀਤਾ ਉਹ ਕਾਂਗਰਸ ਦੇ ਵਰਕਰ ਔਰ ਲੀਡਰ ਨੇ ਤੁਹਾਡੇ ਪਰਿਵਾਰ ਦੇ ਲੋਕਾਂ ਦੇ ਨਿਰਦੇਸ਼ ਦੇ ਨਾਲ ਉਹਨਾਂ ਲੋਕਾਂ ਨੂੰ, ਉਹਨਾਂ ਪਰਿਵਾਰਾਂ ਨੂੰ ਮਾਰਿਆ ਗਿਆ। ਅੱਜ ਉਹਨਾਂ ਦੀ ਵਿਧਵਾਵਾਂ ਦੀ ਕਲੋਨੀ ਹੈ। ਹਜੇ ਤੱਕ ਭੋਪਾਲ ਗੈਸ ਕਾਂਡ ਦਾ ਆਰੋਪੀ ਕਿੰਨੇ ਭਜਾਇਆ ਸੀ ਤੁਸੀਂ? ਉਹਦੇ ਅਜੇ ਤੱਕ ਮਾਫੀ ਨਹੀਂ ਮੰਗੀ।
ਸਰ, ਗੱਲ ਕਰੀਏ ਅਗਨੀਵੀਰ ਯੋਜਨਾ ਜੋ ਸਰਕਾਰ ਦੁਆਰਾ ਲਿਆਂਦੀ ਗਈ ਸੀ, ਉਹਦੇ ਬਾਰੇ ਵੀ ਕਿਹਾ ਗਿਆ ਕਿ ਜੋ ਨੌਜਵਾਨ ਭਰਤੀ ਕੀਤੇ ਨੇ, ਯੂਜ਼ ਐਂਡ ਥਰੋ ਵਾਲਾ ਕੰਮ ਕੀਤਾ ਜਾ ਰਿਹਾ, ਉਹਨਾਂ ਨੂੰ ਬਣਦਾ ਸਨਮਾਨ ਜਿਹੜਾ ਨਹੀਂ ਦਿੱਤਾ ਜਾਂਦਾ।
ਐਸਾ ਹੈ ਕਿ ਭਰਮ ਪੈਦਾ ਕੀਤਾ ਜਾ ਰਿਹਾ। ਅਗਨੀਵੀਰ ਭਾਰਤ ਦੀ ਸੈਨਾ ਦਾ ਹਿੱਸਾ ਹੈ ਔਰ ਰਾਸ਼ਟਰ ਦੀ ਭਾਵਨਾ ਹੈ ਅਗਨੀਵੀਰ। ਪੂਰੇ ਵਿਸ਼ਵ ਦੇ ਅੰਦਰ, ਚਾਹੇ ਯੂਕੇ ਹੋਵੇ, ਯੂ ਐਸ ਹੋਵੇ, ਵਰਲਡ ਦੇ ਸਾਰੇ ਦੇਸ਼ਾਂ ਦੇ ਅੰਦਰ ਅਗਨੀਵੀਰ ਵਰਗੀ ਸਮੱਸਿਆ ਹੈ। ਅਗਨੀਵੀਰ ਦਾ ਅਪਮਾਨ ਦੇਸ਼ ਦੀ ਸੈਨਾ ਦਾ ਅਪਮਾਨ ਹੈ ਔਰ ਉਹ ਤੇ ਭਰਮ ਔਰ ਝੂਠ ਖੜਾ ਕੀਤਾ ਜਾ ਰਿਹਾ, ਫੂਟ ਡਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੰਡੀਅਨ ਆਰਮੀ ਨੂੰ ਤੁਸੀਂ ਕੁਐਸਚਨ 'ਚ ਖੜਾ ਕਰ ਰਹੇ ਹੋ, ਝੂਠ ਬੋਲ ਰਹੇ ਹੋ ਕਿ ਅਗਨੀਵੀਰ ਦੀ ਸ਼ਹਾਦਤ ਤੇ ਕੋਈ ਪੈਸਾ ਨਹੀਂ ਮਿਲਦਾ, ਜਦ ਕਿ ਸੱਚ ਹੈ ਕਿ ਅਗਨੀਵੀਰ ਦੀ ਅਗਰ ਸ਼ਹਾਦਤ ਹੁੰਦੀ ਹੈ ਤਾਂ ਉਹਦੇ ਪਰਿਵਾਰ ਨੂੰ ਇੱਕ ਕਰੋੜ ਰੁਪਇਆ ਮਿਲਦਾ ਹੈ। ਭਾਰਤ ਦੇ ਵੀਰ ਸੈਨਿਕ ਸਾਡੇ ਸੇ ਬਹੁਤ ਮਹੱਤਵਪੂਰਨ, ਬਹੁਤ ਉਹਨਾਂ ਪ੍ਰਤੀ ਸ਼ਰਧਾ ਔਰ ਉਹਨਾਂ ਦੇ ਪ੍ਰਤੀ ਇੱਕ ਅਲੱਗ ਤਰ੍ਹਾਂ ਦਾ ਆਦਰ ਭਾਵ ਹੈ। ਪਰ ਦੁਰਭਾਗਯ ਹੈ ਕਿ ਰਾਹੁਲ ਗਾਂਧੀ ਭਾਰਤ ਦੀ ਵੀਰ ਸੈਨਾ ਇੰਡੀਅਨ ਆਰਮੀ ਦੇ ਉੱਤੇ ਅਪਮਾਨਜਨਕ ਔਰ ਭਰਮ ਪੈਦਾ ਕਰਨ ਵਾਲੇ ਸ਼ਬਦਾਂ ਦਾ ਪ੍ਰਯੋਗ ਕਰਦੇ ਨੇ, ਜਿਹੜਾ ਕਿ ਦੁਰਭਾਗਯਪੂਰਨ ਹੈ।
ਸਰ, ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਸਰਕਾਰ ਦੀ, ਲਗਾਤਾਰ ਤੁਹਾਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ ਕਿ ਸੀ ਬੀ ਆਈ, ਈ ਡੀ ਦੀ ਜਿਹੜੀ ਇਹ ਮਹਿਕਮੇ ਨੇ, ਇਹਨਾਂ ਦੀ ਕਾਫੀ ਦੁਰਵਰਤੋਂ ਜਿਹੜੀ ਹੈ ਕੀਤੀ ਜਾ ਰਹੀ ਹੈ, ਬਦਲੇ ਦੀ ਰਾਜਨੀਤੀ ਦੀ ਭਾਵਨਾ ਦੇ ਨਾਲ ਜਿਹੜੀ ਹੈ ਭਾਜਪਾ ਚੱਲ ਰਹੀ।
ਆਪਣੇ ਭ੍ਰਸ਼ਟਾਚਾਰ 'ਚ ਲਿਪਤ, ਧੋਖਾਧੜੀ ਭ੍ਰਸ਼ਟਾਚਾਰ ਦੇ ਕਾਰਨ ਜੇਲ੍ਹ 'ਚ ਬੰਦ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਨੇਤਾ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਭ੍ਰਸ਼ਟਾਚਾਰੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਕਿ ਨਹੀਂ ਮਿਲਣੀ ਚਾਹੀਦੀ? ਜਦੋਂ ਰਿਸ਼ਵਤ ਦੇਣ ਵਾਲਾ ਕਹਿ ਰਿਹਾ ਕਿ ਅਸੀਂ ਅਰਵਿੰਦ ਕੇਜਰੀਵਾਲ ਨੂੰ ਰਿਸ਼ਵਤ ਦਿੱਤੀ, ਔਰ ਜਿਹਨੂੰ ਰਿਸ਼ਵਤ ਪਹੁੰਚੀ ਉਹ ਕਹਿ ਰਿਹਾ ਮੈंने ਪੈਸਾ ਪਹੁੰਚਿਆ, ਚੈਟਸ ਦੱਸ ਰਹੀਆਂ ਕਿ ਰਿਸ਼ਵਤ ਲਿੱਤੀ ਗਈ, ਦਿੱਤੀ ਗਈ। ਔਰ ਸ਼ਰਾਬ ਘੁਟਾਲੇ 'ਚ ਪੂਰੀ ਤਰ੍ਹਾਂ ਲਿਪਤ ਅਰਵਿੰਦ ਕੇਜਰੀਵਾਲ, ਜਿਹਨੂੰ ਦੇਸ਼ ਦਾ ਨਿਆਇਆਲੇ ਕਹਿ ਰਿਹਾ ਕਿ ਪ੍ਰਾਈਮਾ ਫੇਸੀ ਅਰਵਿੰਦ ਕੇਜਰੀਵਾਲ ਇਸ ਭ੍ਰਸ਼ਟਾਚਾਰ ਦੇ ਅੰਦਰ ਕਿੰਗ ਪਿਨ ਹੈ, ਉਸ ਭ੍ਰਸ਼ਟਾਚਾਰੀ ਦੀ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦੇ ਨੇਤਾ ਬਿਆਨਬਾਜ਼ੀ ਕਰ ਰਹੇ। ਇਹ ਆਮ ਆਦਮੀ ਪਾਰਟੀ ਬਣੀ ਸੀ ਭ੍ਰਸ਼ਟਾਚਾਰ ਦੇ ਸਮੂਲ ਨਾਸ਼ ਵਾਸਤੇ, ਜਦਕਿ ਆਪ ਭ੍ਰਸ਼ਟਾਚਾਰ 'ਚ ਲਿਪਤ ਹੋ ਗਈ, ਸਰਗਨਾ ਬਣ ਗਏ। ਇਹ ਪਾਰਟੀ ਸੱਤਾ 'ਚ ਆਉਣ ਆਈ ਆਉਣ ਸੇ ਕਿਹਾ ਸੀ ਅਸੀਂ ਸਕੂਲ ਬਣਾਵਾਂਗੇ। ਮੈਂ ਪੁੱਛਣਾ ਚਾਹੁੰਦਾ, ਪਿਛਲੇ ਪੰਜਾਂ ਸਾਲਾਂ 'ਚ ਦਿੱਲੀ 'ਚ, ਦਸਾਂ ਸਾਲਾਂ 'ਚ ਔਰ ਪੰਜਾਬ ਦੇ ਅੰਦਰ ਪਿਛਲੇ ਉਨੱਤੀ ਮਹੀਨਿਆਂ 'ਚ ਕਿਸੇ ਇੱਕ ਸਕੂਲ ਦੀ ਨੀਂਹ ਰੱਖੀ ਹੈ? ਕਿਸੇ ਇੱਕ ਹਸਪਤਾਲ ਦੀ ਨੀਂਹ ਰੱਖੀ ਹੈ? ਤੁਸੀਂ ਕਹਿੰਦੇ ਜੀ ਗੱਡੀ ਨਹੀਂ ਲਾਂਗੇ, ਕੋਠੀ ਨਹੀਂ ਲਾਂਗੇ, ਅੱਜ ਸ਼ੀਸ਼ ਮਹਿਲ ਚਾਹੀਦੇ ਨੇ। ਜੇਲ੍ਹ ਦੇ ਅੰਦਰ ਵੀ ਕੇਜਰੀਵਾਲ ਨੂੰ ਰੈੱਡ ਕਾਰਪੇਟ ਚਾਹੀਦਾ। ਇਹ ਝੂਠੇ ਵਾਦਾ ਖਿਲਾਫ ਲੋਕ ਨੇ, ਇੱਕ ਵੀ ਜਵਾਬ ਨਹੀਂ ਹੈ ਨਾ ਭਗਵੰਤ ਮਾਨ ਕੋਲ, ਨਾ ਅਰਵਿੰਦ ਕੇਜਰੀਵਾਲ ਦੇ ਚਮਚਿਆਂ ਕੋਲ ਕਿ ਭ੍ਰਸ਼ਟਾਚਾਰੀ ਨੂੰ ਬਚਾਉਣ ਲੱਗੇ ਹੋਏ ਆ। ਇੱਕ ਪਾਸੇ ਕਹਿੰਦੇ ਸੀ ਉਂਗਲ ਹੋਏਗੀ ਤੇ ਸੱਤਾ ਛੱਡ ਦਿਆਂਗੇ, ਉਂਗਲ ਛੱਡ ਕੇ ਨਿਆਇਲੇ ਨੇ ਫੜ ਕੇ ਤੁਹਾਨੂੰ ਅੰਦਰ ਕਰਤਾ, ਦੋ ਵਾਰੀ ਅੰਦਰ ਹੋ ਗਏ ਔਰ ਸਜ਼ਾ ਤੇ ਸਜ਼ਾ ਹੋਣ ਦੀ ਪੱਕੀ ਉਮੀਦ ਹੈ, ਸਬੂਤ ਮੌਜੂਦ ਨੇ। ਕੇਵਲ ਸੱਤਾ ਦੀ ਲਾਲਚ, ਕੁਰਸੀ ਦਾ ਲਾਲਚ ਕਿ ਉਹ ਮੁੱਖ ਮੰਤਰੀ ਦਾ ਪਦ ਨਹੀਂ ਛੱਡਣਾ।
ਗੱਲ ਇਹ ਵੀ ਹੈ ਸਰ ਕਿ ਉਹ ਕਹਿੰਦੇ ਪੰਜਾਬ ਤੇ ਦਿੱਲੀ ਦੋਨੋਂ ਸਟੇਟਾਂ ਨੂੰ ਤੰਗ ਕੀਤਾ ਜਾ ਰਿਹਾ। ਦਿੱਲੀ ਦਾ ਪਾਣੀ ਰੋਕ ਦਿੰਦੇ ਤੇ ਪੰਜਾਬ ਦੇ ਵਿੱਚ ਪੇਂਡੂ ਖੇਤਰ ਦਾ ਵਿਕਾਸ ਨਹੀਂ ਹੋ ਪਾ ਰਿਹਾ, ਰੂਰਲ ਡਿਵੈਲਪਮੈਂਟ ਫੰਡ ਦਾ ਜਿਹੜਾ ਪੈਸਾ ਹੈ ਉਹ ਨਹੀਂ ਦਿੱਤਾ ਜਾ ਰਿਹਾ ਪੰਜਾਬ ਤੋਂ।
ਦੇਖੋ, Punjab ਦਾ ਪਾਣੀ ਪਹਿਲੀ ਨੀਡ Punjab ਦੀ ਹੈ। ਹੁਣ ਆਮ ਆਦਮੀ ਪਾਰਟੀ Punjab ਦੇ ਪਾਣੀ ਨਾਲ ਕੋਈ ਸ਼ੜਯੰਤਰ ਕਰੇਗੀ ਤਾਂ ਅਸੀਂ ਨਹੀਂ ਹੋਣ ਦਿਆਂਗੇ। ਪਹਿਲਾ ਹੱਕ Punjab ਦੇ ਪਾਣੀ ਦਾ Punjab ਦੇ ਲੋਕਾਂ ਦਾ, ਜੇ ਵਧੇਗਾ ਤਾਂ ਸਭ ਨੂੰ ਦਿਆਂਗੇ। ਲੇਕਿਨ ਦਿੱਲੀ ਦਾ ਮੁੱਖ ਮੰਤਰੀ ਕਠਪੁਤਲੀ ਨਾਲ Punjab ਚਲਾਉਣਾ ਚਾਹੇ, Punjab ਨੂੰ ਪਿੱਛੇ ਸੁੱਟਣਾ ਚਾਹੇ, ਬਰਦਾਸ਼ਤ ਨਹੀਂ ਹੋਏਗਾ।
Punjab ਦੇ ਵਿੱਚ ਜਿਮਨੀ ਚੋਣਾਂ ਵੀ ਨੇ ਤੇ ਕਿਸ ਤਰੀਕੇ ਦੀ ਤਿਆਰੀ ਦੇਖਦੇ ਹੋ ਭਾਜਪਾ ਦੀ?
ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਔਰ ਕਾਂਗਰਸ ਤੋਂ ਲੋਕ ਨਾਰਾਜ਼ ਨੇ। ਦੋਨਾਂ ਨੇ ਆਪਣੇ ਟਾਈਮ ਦੇ ਅੰਦਰ ਕੋਈ ਚੰਗਾ ਕੰਮ ਨਹੀਂ ਕੀਤਾ। ਲੋਕ ਉਹਨਾਂ ਦੀ ਜਿਹੜੇ ਉਹਨਾਂ ਨੇ ਮਾਫੀਆਇਜ਼ਮ ਸ਼ੁਰੂ ਕੀਤਾ, ਅੱਜ ਦੇਖੋ ਸ਼ਰਾਬ ਮਾਫੀਆ ਦੰਦ ਨਾ ਰਿਹਾ, ਖਨਨ ਮਾਫੀਆ ਦੰਦ ਨਾ ਰਿਹਾ, ਕੇਬਲ ਮਾਫੀਆ ਦੰਦ ਨਾ ਰਿਹਾ, ਨਕਲੀ ਸ਼ਰਾਬ ਮਾਫੀਆ ਦੰਦ ਨਾ ਰਿਹਾ, ਟਰਾਂਸਪੋਰਟ ਮਾਫੀਆ ਦੰਦ ਨਾ ਰਿਹਾ। ਕੇਜਰੀਵਾਲ ਸਾਹਿਬ ਦਿੱਲੀ 'ਚ ਮੌਜ ਕਰ ਰਹੇ, ਭਗਵੰਤ ਮਾਨ ਸਾਹਿਬ Punjab ਦੇ ਜਹਾਜ਼ਾਂ ਨੂੰ ਲੈ ਕੇ ਉਹਨਾਂ ਨੂੰ ਘੁਮਾਉਣ ਦੇ ਨੇ। ਕਿਸੇ ਨੂੰ ਚਿੰਤਾ ਹੈ? ਅੱਜ ਉਨੱਤੀਆਂ ਮਹੀਨਿਆਂ ਬਾਅਦ ਯਾਦ ਆਈ ਹੈ ਕਿ Punjab ਦੇ ਅੰਦਰੋਂ ਨਸ਼ਾ ਖਤਮ ਕਰਨਾ ਹੈ, ਦਸ ਹਜ਼ਾਰ ਬਦਲੀ ਕਰ ਦਿਓ। ਕੋਈ ਪਲੈਨਿੰਗ ਨਹੀਂ। ਉਨੱਤੀਆਂ ਮਹੀਨਿਆਂ ਬਾਅਦ ਮਜ਼ਦੂਰਾਂ ਨਾਲ, ਦਿਹਾੜੀ ਵਾਲਿਆਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਯੂਨੀਅਨ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ। ਉਨੱਤੀ ਮਹੀਨੇ ਕਿੱਥੇ ਸੀ ਤੁਸੀਂ? ਉਨੱਤੀ ਮਹੀਨੇ ਤੁਸੀਂ ਕਿਉਂ ਨਹੀਂ ਕੁਝ ਕੀਤਾ?
ਹੁਣ ਸੱਤਾ ਹੱਥ ਚੋਂ ਨਿਕਲ ਰਹੀ ਹੈ, ਜਨਤਾ ਨਕਾਰ ਰਹੀ ਹੈ ਤੇ ਹੁਣ ਜਨਤਾ ਯਾਦ ਆ ਗਈ ਹੈ। ਦੋਨੋਂ ਹੀ ਪਾਰਟੀਆਂ ਚੁਣਾਵ ਹਾਰਨਗੀਆਂ। ਪੰਜਾਬ ਨੂੰ ਡੈਫਿਸਿਟ ਚ ਕੋਈ ਕੱਢ ਸਕਦਾ ਹੈ ਤੇ ਪ੍ਰਧਾਨ ਮੰਤਰੀ narendra modi ਦੀ ਸਰਕਾਰ ਕੱਢ ਸਕਦੀ ਹੈ ਔਰ ਮੌਕਾ ਆ ਗਿਆ। ਲੋਕ ਪਹਿਲੇ ਵੀ ਹੁੰਗਾਰਾ ਦਿੱਤਾ, ਹੁਣ ਵੱਡਾ ਹੁੰਗਾਰਾ ਮਿਲਣ ਜਾ ਰਿਹਾ।
ਸਰ, ਅਹਿਮ ਸਵਾਲ ਹੈ ਕਿ ਤੁਹਾਡੇ ਨਾਲ ਭਾਈਵਾਲ ਰਹੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਦੋ ਫਾੜ ਹੁੰਦੀ ਦਿਖਾਈ ਦੇ ਰਹੀ ਹੈ, ਇਹਦੇ ਕੀ ਕਾਰਨ ਦੇਖਦੇ?
ਐਸਾ ਹੈ ਕਿ ਪੰਜਾਬ ਦੇ ਅੰਦਰ ਸੁਖਬੀਰ ਬਾਦਲ ਆਪਣਾ ਅਕਸ ਛੱਡ ਚੁੱਕੇ ਹੈ। ਪੰਜਾਬ ਦੀ ਜਨਤਾ ਦੇਖ ਲਿਆ ਕਿ ਇਹਨਾਂ ਕੋਲ ਨਾ ਪੰਜਾਬ ਸਮੇਟਿਆ ਜਾ ਸਕਦਾ, ਨਾ ਆਪਣੀ ਪਾਰਟੀ ਸਮੇਟੀ ਜਾ ਸਕਦੀ। ਆਪਣੀ ਹੀ ਦਲਦਲ 'ਚ ਖੁਦ ਫਸ ਚੁੱਕੇ। ਪੰਜਾਬ ਦਾ ਭਵਿੱਖ ਭਾਰਤੀ ਜਨਤਾ ਪਾਰਟੀ।
ਦੂਸਰੇ ਪਾਸੇ ਗੱਲ ਕੀਤੀ ਜਾਵੇ, ਬੀਬਾ ਹਰਸਿਮਰਤ ਕੌਰ ਬਿਆਨ ਦਿੰਦੇ ਨੇ ਕਿ ਆਪਰੇਸ਼ਨ ਲੋਟਸ ਕਿਤੇ ਨਾ ਕਿਤੇ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ।
ਆਪਣਾ ਘਰ ਸਮੇਟਿਆ ਨਹੀਂ ਜਾ ਰਿਹਾ, ਆਪਣਾ ਪਰਿਵਾਰ ਸਮੇਟਿਆ ਨਹੀਂ ਜਾ ਰਿਹਾ ਤੁਹਾਡੇ ਕੋਲੋਂ। ਜਿਹੜੇ ਲੋਕ ਤੁਹਾਡੇ ਪੈਦਾ ਹੋਣ ਤੋਂ ਪਹਿਲੇ ਅਕਾਲੀ ਦਲ 'ਚ ਨੇ, ਉਹ ਵੀ ਤੁਹਾਨੂੰ ਅੱਜ ਕਹਿ ਰਹੇ ਛੱਡ ਕੇ ਜਾ ਰਹੇ, ਤੁਹਾਡੇ ਖਿਲਾਫ ਬੋਲ ਰਹੇ। ਤੇ ਆਪਣਾ ਵੀ ਕਿਤੇ ਝਾਕ ਲਈਏ ਕਿ ਕਿੱਥੇ ਗਲਤੀ ਹੈ।
ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਜੀ, ਜੋ ਸਾਡੇ ਸਵਾਲਾਂ ਦੇ ਖਾਸ ਜਵਾਬ ਦੇ ਰਹੇ ਸਨ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ ਅਨਮਿਊਟ, ਦਿੱਲੀ।